ਭਾਈ, ਹੁਣ ਕਿੱਥੇ ਚਲੇ ਗਏ ਸਾਰੇ ਬਾਬੇ ਜੋ ਲੋਕਾਂ ਨੂੰ ਵੱਡੇ ਵੱਡੇ ਪ੍ਰਵਚਨ ਦਿੰਦੇ ਰਹਿੰਦੇ ਨੇ? ਅੱਜ ਜਦੋਂ ਸਾਰੇ ਪਾਸੇ ਹੜ੍ਹ ਨੇ ਕਹਿਰ ਮਚਾ ਕੇ ਰੱਖਿਆ ਹੋਇਆ ਹੈ, ਇਹ ਸਾਰੇ ਬਾਬੇ ਹੁਣ ਕਿੱਥੇ ਜਾ ਕੇ ਲੁਕ ਗਏ ਨੇ? ਹੜ੍ਹਾਂ ਕਾਰਨ ਸਭ ਤੋਂ ਵੱਧ ਨੁਕਸਾਨ ਜੇਕਰ ਹੋਇਆ ਹੈ ਤਾਂ ਉਹ ਪੰਜਾਬ ਦੇ ਵਿੱਚ ਹੋਇਆ, ਜਿੱਥੇ ਤੇਈ ਜ਼ਿਲ੍ਹੇ ਪ੍ਰਭਾਵਿਤ ਹੋ ਚੁੱਕੇ ਨੇ। ਲੱਖਾਂ ਏਕੜ ਖੇਤੀਬਾੜੀ ਡੁੱਬ ਚੁੱਕੀ ਹੈ ਤੇ ਕਈ ਦਰਜਨਾਂ ਮੌਤਾਂ ਵੀ ਹੋ ਚੁੱਕੀਆਂ ਨੇ। ਦਿੱਲੀ ਦੇ ਵਿੱਚ ਯਮੁਨਾ ਦਰਿਆ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਹੀ ਹੈ, ਜਿਸ ਨਾਲ ਕਈ ਇਲਾਕੇ ਪਾਣੀ ਦੇ ਹੇਠ ਆਏ ਹੋਏ ਨੇ। ਉੱਤਰਾਖੰਡ, ਹਿਮਾਚਲ ਤੇ ਜੰਮੂ ਕਸ਼ਮੀਰ ਵਿੱਚ ਕਲਾਊਡ ਬਰਸਟ ਅਤੇ ਲੈਂਡਸਲਾਈਡ ਦੇ ਕਾਰਨ ਵੱਡੀ ਤਬਾਹੀ ਵਾਲਾ ਹਾਲ ਬਣਿਆ ਹੋਇਆ ਹੈ। ਸੈਂਕੜੇ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ ਤੇ ਕਈ ਲੋਕ ਬੇਘਰ ਹੋ ਚੁੱਕੇ ਨੇ। ਅਸਾਮ ਅਤੇ ਬਿਹਾਰ ਵਿੱਚ ਵੀ ਦਰਿਆ ਓਵਰਫਲੋ ਹੋਣ ਦੇ ਕਾਰਨ ਪਿੰਡਾਂ ਦੇ ਪਿੰਡ ਹੜ੍ਹ ਦੀ ਮਾਰ ਦੇ ਹੇਠ ਆਏ ਹੋਏ ਨੇ। ਲੇਕਿਨ ਇਸ ਸਮੇਂ ਸਿਰਫ ਇੱਕ ਹੀ ਜਗ੍ਹਾ ਉੱਤੇ ਲੋਕ ਆਪਣਿਆਂ ਦਾ ਨਿਰਸਵਾਰਥ ਸਾਥ ਨਿਭਾ ਰਹੇ ਨੇ ਤੇ ਉਹ ਅੱਜ ਦੇ ਨਹੀਂ, ਕਈ ਸੌ ਸਾਲਾਂ ਤੋਂ ਇਸੇ ਤਰ੍ਹਾਂ ਨਿਸ਼ਕਾਮ ਸੇਵਾ ਨਿਭਾਉਂਦੇ ਆ ਰਹੇ ਨੇ। ਤੇ ਜਦੋਂ ਵੀ ਕਿਸੇ ਉੱਤੇ ਵਿਪਤਾ ਪੈਂਦੀ ਹੈ ਤਾਂ ਉਹ ਤੁਰੰਤ ਆਪਣੇ ਗੁਰੂਆਂ ਦੀ ਸਿਖਾਈ ਗੱਲ ਉੱਤੇ ਅਮਲ ਕਰਦਿਆਂ ਉਹਨਾਂ ਮੁਸੀਬਤ ਦੇ ਮਾਰਿਆਂ ਦੀ ਮਦਦ ਤੇ ਸੇਵਾ ਕਰਨ ਦੇ ਲਈ ਪਹੁੰਚ ਜਾਂਦੇ ਨੇ। ਇਸ ਤਰ੍ਹਾਂ ਦੇ ਵੱਡੇ ਜਿਗਰੇ ਸਿਰਫ ਸਿੱਖਾਂ ਦੇ ਹੀ ਹੋ ਸਕਦੇ ਨੇ। ਲੇਕਿਨ ਅੱਜ ਉਹ ਖੁਦ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਤੇ ਇਸ ਘੜੀ ਵਿੱਚ ਵੀ ਪੰਜਾਬੀਆਂ ਨੇ ਹੌਸਲਾ ਨਹੀਂ ਹਾਰਿਆ, ਬਲਕਿ ਇੱਕ ਦੂਜੇ ਦੇ ਲਈ ਲੰਗਰ ਖੋਲ੍ਹ ਦਿੱਤੇ। ਖੁਦ ਮਾੜੇ ਹਾਲਾਤਾਂ ਵਿੱਚ ਹੁੰਦੇ ਹੋਏ ਵੀ ਬਾਹਰੋਂ ਆਉਣ ਵਾਲਿਆਂ ਨੂੰ ਇਹ ਹੜ੍ਹ ਪੀੜਤ ਪੰਜਾਬੀ ਕਦੇ ਚਾਹ, ਕਦੇ ਦੁੱਧ, ਕਦੇ ਰੋਟੀ ਪੁੱਛਦੇ ਨੇ। ਤੇ ਜਿਹੜੇ ਲੋਕ ਸੇਵਾ ਕਰਨ ਦੇ ਲਈ ਪਹੁੰਚਦੇ ਨੇ ਤਾਂ ਅੱਗੇ ਉਹ ਲੋਕ ਵੀ ਹੈਰਾਨ ਹੋ ਜਾਂਦੇ ਨੇ ਕਿ ਤੁਸੀਂ ਤਾਂ ਖੁਦ ਇੰਨੇ ਮਾੜੇ ਹਾਲਾਤਾਂ ਦੇ ਵਿੱਚ ਫਸੇ ਹੋਏ ਹੋ, ਅਸੀਂ ਤੁਹਾਡੀ ਮਦਦ ਕਰਨ ਦੇ ਲਈ ਆਏ ਆ ਤਾਂ ਤੁਸੀਂ ਸਾਨੂੰ ਅੱਗਿਓਂ ਖਾਣ ਪੀਣ ਦਾ ਪੁੱਛ ਰਹੇ ਹੋ। ਧੰਨ ਨੇ ਜਿਗਰੇ ਪੰਜਾਬੀਆਂ ਦੇ ਜੋ ਮੁਸੀਬਤ ਵਿੱਚ ਵੀ ਡੋਲਦੇ ਨਹੀਂ, ਹੱਸ ਕੇ ਉਸ ਨੂੰ ਟਾਲ ਦਿੰਦੇ ਨੇ। ਮੈਂ ਕਿਸੇ ਵੀ ਧਰਮ ਦੇ ਖਿਲਾਫ ਨਹੀਂ ਹਾਂ, ਪਰ ਹੁਣ ਇਹ ਸਭ ਨੂੰ ਦਿਖਾਈ ਦੇ ਰਿਹਾ ਹੈ ਕਿ ਮੁਸੀਬਤ ਵੇਲੇ ਕੌਣ ਸੱਚਮੁੱਚ ਲੋਕਾਂ ਦੇ ਨਾਲ ਆ ਕੇ ਖੜਾ ਹੁੰਦਾ ਹੈ। ਸਭ ਤੋਂ ਵੱਧ ਲੁਟੇਰੇ ਹਿੰਦੂ ਧਰਮ ਦੇ ਸੋ ਕਾਲਡ ਬਾਬੇ ਨੇ, ਜੋ ਦਿਨ ਰਾਤ ਹਿੰਦੂ ਮੁਸਲਮ ਕਰਕੇ ਜਾਂ ਅੰਡ ਸੰਡ ਤਰਕ ਦੇ ਕੇ ਭੋਲੇ ਭਾਲੇ ਲੋਕਾਂ ਨੂੰ ਲੁੱਟਦੇ ਨੇ। ਅੱਜ ਉਹਨਾਂ ਦੇ ਹੀ ਲੋਕ ਹੜ੍ਹਾਂ ਦੇ ਨਾਲ ਪ੍ਰਭਾਵਿਤ ਨੇ, ਹੁਣ ਉਹਨਾਂ ਵਿੱਚੋਂ ਇੱਕ ਵੀ ਨਜ਼ਰ ਨਹੀਂ ਆ ਰਿਹਾ। ਹੁਣ ਆਹ ਕਿੱਥੇ ਚਲੀ ਗਈ ਰਾਧੇ ਮਾਂ, ਗੁਰਮੀਤ ਰਾਮ ਰਹੀਮ, ਨਿਰਮਲ ਬਾਬਾ, ਹਾਥਰਸ ਵਾਲਾ ਭੋਲੇ ਬਾਬਾ, ਕਿਰਪਾਲੂ ਮਹਾਰਾਜ, ਰਾਮਪਾਲ ਬਾਬਾ, ਜੱਗੀ ਵਾਸੂਦੇਵ ਜਿਹਨੂੰ ਸਤਿਗੁਰੂ ਵੀ ਕਹਿੰਦੇ ਨੇ, ਸ੍ਰੀ ਸ੍ਰੀ ਰਵੀ ਸ਼ੰਕਰ, ਬਾਬਾ ਰਾਮਦੇਵ, ਇਹ ਕਿੱਥੇ ਚਲੇ ਗਏ ਹੁਣ? ਆਪਣੇ ਆਪ ਨੂੰ ਲੋਕਾਂ ਦੇ ਰਾਖੇ ਕਹਿਣ ਵਾਲੇ ਇਹ ਪਖੰਡੀ ਸਾਧ ਹੁਣ ਕਿਉਂ ਨਹੀਂ ਆਉਂਦੇ ਲੋਕਾਂ ਦੀ ਮਦਦ ਦੇ ਵਾਸਤੇ? ਇਹ ਸਿਰਫ ਲੋਕਾਂ ਨੂੰ ਲੁੱਟਣਾ ਜਾਣਦੇ ਨੇ, ਉਹਨਾਂ ਨੂੰ ਦੇਣਾ ਨਹੀਂ। ਇੱਥੇ ਪੈਸੇ ਇੱਕ ਵਾਰ ਅੰਦਰ ਜਾਂਦੇ ਨੇ ਤੇ ਬਾਹਰ ਕਦੇ ਵੀ ਨਹੀਂ ਆ ਸਕਦੇ। ਉਹ ਤਾਂ ਆਪਣਾ ਵਪਾਰ ਕਰਦੇ ਨੇ, ਜਿਵੇਂ ਆਪਾਂ ਰੋਜ਼ਾਨਾ ਨੌਂ ਟੂ ਪੰਜ ਦੀ ਜੌਬ ਕਰਦੇ ਹਾਂ, ਲੇਕਿਨ ਫਰਕ ਇਹ ਹੈ ਕਿ ਅਸੀਂ ਦਿਨ ਭਰ ਦੀ ਘਸਾਈ ਕਰਵਾ ਕੇ ਮਸਾਂ ਮਹੀਨੇ ਦਾ ਪੰਦਰਾਂ ਤੋਂ ਵੀਹ ਹਜ਼ਾਰ ਬਣਾ ਪਾਉਂਦੇ ਹਾਂ ਤੇ ਇਹ ਬਾਬੇ ਅਵਲੀਆਂ ਤਵਲੀਆਂ ਤੇ ਜਵਲੀਆਂ ਮਾਰ ਕੇ ਲੋਕਾਂ ਤੋਂ ਹਜ਼ਾਰਾਂ ਕਰੋੜਾਂ ਬਣਾ ਲੈਂਦੇ ਨੇ। ਤੇ ਜਦੋਂ ਵੀ ਇਹਨਾਂ ਮਹਾਪੁਰਸ਼ਾਂ ਉੱਤੇ ਮੁਸੀਬਤ ਪੈਂਦੀ ਹੈ, ਜਿਵੇਂ ਰਾਮ ਰਹੀਮ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਵਾਂਗ ਪੋਸ਼ਾਕ ਪਹਿਨਣ ਤੇ ਖੰਡਾ ਬਾਟਾ ਦੀ ਪੌਲ ਛਕਾਉਣ ਵੇਲੇ, ਤੇ ਜਦੋਂ ਉਸ ਨੂੰ ਸਜ਼ਾ ਹੋਈ ਤਾਂ ਉਦੋਂ ਇਹਨਾਂ ਵੱਲੋਂ ਵੱਡੀ ਤਾਦਾਦ ਵਿੱਚ ਪੈਸੇ ਤਿਆਰ ਰਹਿੰਦੇ ਨੇ ਦੰਗੇ ਕਰਵਾਉਣ ਦੇ ਲਈ। ਜਨਤਾ ਦੇ ਫਾਇਦੇ ਵਾਸਤੇ ਇਹ ਪੈਸਾ ਕਦੇ ਵੀ ਇਕੱਠਾ ਨਹੀਂ ਕਰਦੇ, ਬਲਕਿ ਜਨਤਾ ਦਾ ਨੁਕਸਾਨ ਕਰਨ ਵਾਸਤੇ ਇਹਨਾਂ ਕੋਲੇ ਪੈਸੇ ਹਮੇਸ਼ਾ ਇਕੱਠੇ ਰਹਿੰਦੇ ਨੇ। ਤੇ ਹੋਰ ਵੀ ਸਮੇਂ-ਸਮੇਂ ਤੇ ਅਜਿਹੇ ਦੰਗੇ ਇਹਨਾਂ ਅਖੌਤੀ ਸਾਧਾਂ ਤੇ ਬਾਬਿਆਂ ਦੇ ਵੱਲੋਂ ਕਰਵਾਏ ਜਾਂਦੇ ਨੇ, ਪਰ ਆਪਾਂ ਜ਼ਿਆਦਾ ਡੂੰਘਾਈ ਦੇ ਵਿੱਚ ਨਹੀਂ ਜਾਣਾ। ਵੈਸੇ ਇਹਨਾਂ ਦਾ ਪੈਸਾ ਵੱਡੀ ਮਾਤਰਾ ਵਿੱਚ ਕਿਸੇ ਪਾਰਟੀ ਦੇ ਲੀਡਰ ਨੂੰ ਜਿਤਾਉਣ ਵਾਸਤੇ ਲੋਕਾਂ ਨੂੰ ਜ਼ਰੂਰ ਵੰਡਿਆ ਜਾਂਦਾ ਹੈ। ਹੁਣ ਅਖੀਰ ਆਖਿਰ ਕਦੋਂ ਜਾਗਣਗੇ ਲੋਕ? ਆਪਣੇ ਆਪ ਨੂੰ ਯਿਸੂ ਮਸੀਹ ਦਾ ਸੇਵਕ ਕਹਿਣ ਵਾਲੇ ਤੇ ਲੋਕਾਂ ਦੇ ਸਿਰਾਂ ਉੱਤੇ ਇੱਕ ਹੱਥ ਰੱਖ ਕੇ ਉਹਨਾਂ ਤੋਂ ਡਿਸਕੋ ਡਾਂਸ ਕਰਵਾਉਣ ਵਾਲੇ ਵੀ ਹੁਣ ਕਿਤੇ ਵੀ ਨਹੀਂ ਲੱਭ ਰਹੇ। ਇੱਕ ਸਿੰਘ ਸਹਿਬਾਨ ਨੇ ਇੰਟਰਵਿਊ ਦੌਰਾਨ ਸਹੀ ਕਿਹਾ ਸੀ ਕਿ ਇਹ ਫੂਕਾਂ ਮਾਰ ਕੇ ਵੱਡੀਆਂ ਵੱਡੀਆਂ ਬਿਮਾਰੀਆਂ ਤੇ ਪ੍ਰੇਤਾਂ ਨੂੰ ਵੀ ਲੋਕਾਂ ਦੇ ਵਿੱਚੋਂ ਕੱਢ ਦਿੰਦੇ ਨੇ। ਹੁਣ ਇਹ ਜਾਣ ਤਾਂ ਹੜ੍ਹਾਂ ਦੇ ਪਾਣੀਆਂ ਦੇ ਕੋਲ ਤੇ ਫੂਕਾਂ ਮਾਰ-ਮਾਰ ਮੋੜ ਦੇਣ ਇਹ ਪਾਣੀਆਂ ਦੇ ਨੱਕੇ ਤੇ ਸੁਕਾ ਦੇਣ ਪਾਣੀਆਂ ਨੂੰ। ਇਹ ਜੋ ਕਹਿੰਦੇ ਨੇ ਕਿ ਗੁਰਦੁਆਰਿਆਂ ਦਾ ਦਿੱਤਾ ਹੋਇਆ ਨਹੀਂ ਖਾਣਾ ਜਾਂ ਹੋਰ ਕਿਸੇ ਧਰਮ ਦਾ ਕੁਝ ਨਹੀਂ ਖਾਣਾ ਤੇ ਨਾ ਉਹਨਾਂ ਨੂੰ ਮੰਨਣਾ, ਕਈ ਕਈ ਦਿਨਾਂ ਤੋਂ ਹੁਣ ਉਹਨਾਂ ਦੇ ਲੋਕ ਘਰਾਂ ਵਿੱਚ ਭੁੱਖੇ ਪਿਆਸੇ ਬੈਠੇ ਨੇ ਤੇ ਇਹਨਾਂ ਲੋਕਾਂ ਨੂੰ ਬਚਾਉਣ ਵਾਸਤੇ ਇਹ ਅਖੌਤੀ ਡਰਾਮੇਬਾਜ਼ ਨਹੀਂ ਪਹੁੰਚੇ ਜੋ ਭੰਗੜੇ ਦੀਆਂ ਟੀਮਾਂ ਤਿਆਰ ਕਰਦੇ ਨੇ, ਬਲਕਿ ਸਿੰਘ ਹੀ ਪਹੁੰਚੇ ਨੇ, ਉਹਨਾਂ ਨੂੰ ਬਚਾ ਕੇ ਲਿਆਂਦਾ ਤੇ ਉਹਨਾਂ ਨੂੰ ਖਾਣ ਵਾਸਤੇ ਰੋਟੀ ਪਾਣੀ ਵੀ ਦਿੱਤਾ। ਕਿਉਂਕਿ ਦੁਨੀਆ ਦੀ ਇੱਕੋ ਇੱਕ ਸੱਚਾਈ ਹੈ, ਚਾਹੇ ਲੱਖ ਕਿਸੇ ਨਾਲ ਲੜ ਲਵੋ, ਜਲਣ ਰੱਖੋ, ਲੱਖ ਵੱਢ ਵਢਾਂਗਾ ਕਰ ਲਵੋ, ਲੇਕਿਨ ਤੁਹਾਡੀ ਭੁੱਖ ਇਹਨਾਂ ਚੀਜ਼ਾਂ ਨੇ ਕਦੇ ਨਹੀਂ ਬੁਝਾਉਣੀ, ਨਾ ਹੀ ਤੁਹਾਡੇ ਪਰਿਵਾਰ ਦੀ ਬੁਝਾਉਣੀ ਹੈ। ਜਦੋਂ ਚੀਜ਼ਾਂ ਆਸੇ-ਪਾਸੇ ਆਸਾਨੀ ਨਾਲ ਮਿਲ ਸਕਦੀਆਂ ਹੋਣ ਤਾਂ ਲੋਕ ਨਖਰੇ ਮਾਰਦੇ ਨੇ ਤੇ ਆਕੜਾਂ ਕਰਕੇ ਦਿਖਾਉਂਦੇ ਨੇ ਕਿ ਕੋਈ ਨਹੀਂ, ਮੈਂ ਆਪ ਹੀ ਲੈ ਆਉਂਗਾ ਕਿਤੋਂ ਵੀ ਜਾ ਕੇ। ਲੇਕਿਨ ਜਦੋਂ ਆਸੇ-ਪਾਸੇ ਪਾਣੀ ਭਰ ਜਾਵੇ ਤੇ ਜਾਣ ਨੂੰ ਕੋਈ ਜਗ੍ਹਾ ਹੀ ਨਾ ਬਚੇ ਤਾਂ ਇਹੋ ਜਿਹੇ ਹਾਲਾਤਾਂ ਵਿੱਚ ਕਿਸ ਨੂੰ ਆਕੜ ਮਾਰ ਕੇ ਦਿਖਾਓਗੇ? ਇਹ ਹਾਲਾਤ ਹੀ ਸਾਨੂੰ ਸੱਚ ਦਿਖਾਉਂਦੇ ਨੇ ਕਿ ਅਸਲ ਵਿੱਚ ਬੰਦੇ ਨੂੰ ਰੋਟੀ ਖਾ ਕੇ ਹੀ ਆਪਣੀ ਭੁੱਖ ਮਿਟਾਉਣੀ ਪੈਂਦੀ ਹੈ। ਮੈਂ ਸੱਚੀ ਦੇਖ ਕੇ ਹੈਰਾਨ ਆ, ਕਈ ਬਹੁਤ ਸਾਰੇ ਲੋਕਾਂ ਦੇ ਮਨਾਂ ਤੇ ਦਿਮਾਗ ਦੇ ਵਿੱਚ ਕਚਰਾ ਹੀ ਭਰਿਆ ਹੋਇਆ ਹੈ। ਸਾਲਾਂ ਤੋਂ ਧਰਮ ਦੀ ਆੜ ਦੇ ਵਿੱਚ ਬਾਬੇ ਉਹਨਾਂ ਦਾ ਫਾਇਦਾ ਚੁੱਕੀ ਜਾ ਰਹੇ ਨੇ, ਖੁਦ ਉਹ ਐਸ਼ਾਂ ਕਰ ਰਹੇ ਨੇ ਤੇ ਲੋਕਾਂ ਨੂੰ ਮਰਨ ਵਾਸਤੇ ਉਹਨਾਂ ਦੇ ਹਾਲਾਤਾਂ ਉੱਤੇ ਛੱਡਿਆ ਹੋਇਆ ਹੈ। ਲੇਕਿਨ ਮੁਸ਼ਕਲ ਘੜੀ ਵਿੱਚ ਵੀ ਜੇਕਰ ਲੋਕ ਆਪਣੇ ਨਾਲ ਹੋਈ ਇਸ ਬੇਇਨਸਾਫੀ ਨੂੰ ਭੁੱਲ ਜਾਂਦੇ ਨੇ ਤਾਂ ਸਹੀ ਹੀ ਹੈ, ਉਹਨਾਂ ਨਾਲ ਇਹੋ ਜਿਹਾ ਹੀ ਹੋਣਾ ਚਾਹੀਦਾ, ਕਿਉਂਕਿ ਬਾਬੇ ਜਾਣਦੇ ਨੇ ਕਿ ਲੋਕ ਤਾਂ ਮੂਰਖ ਹੁੰਦੇ ਨੇ ਤੇ ਜਦੋਂ ਲੋਕ ਟੁੱਟਦੇ ਨੇ ਤਾਂ ਉਹਨਾਂ ਪਖੰਡੀਆਂ ਸਾਧਾਂ ਦਾ ਹੀ ਉਹਨਾਂ ਨੂੰ ਸਹਾਰਾ ਲੈਣਾ ਪੈਂਦਾ ਹੈ। ਇਹ ਡਾਇਲੋਗ ਖੁਦ ਓ ਮਾਈ ਗੋਡ ਫਿਲਮ ਦੇ ਐਂਡ ਦੇ ਵਿੱਚ ਮਿਥੁਨ ਚੱਕਰਵਰਤੀ ਦੇ ਵੱਲੋਂ ਬੋਲਿਆ ਜਾਂਦਾ ਹੈ, ਲੇਕਿਨ ਸੱਚ ਦਿਖਾਉਣ ਦੇ ਬਾਵਜੂਦ ਵੀ ਲੋਕ ਉਸ ਨੂੰ ਅਣਗੌਲਾ ਕਰ ਦਿੰਦੇ ਨੇ ਤੇ ਫਿਰ ਤੋਂ ਆਪਣੇ ਕੰਮਾਂ ਦੇ ਵਿੱਚ ਜੁਟ ਜਾਂਦੇ ਨੇ। ਜਦੋਂ ਟੀਵੀ ਵਿੱਚ ਦੇਖੋ ਤਾਂ ਹਰ ਪਾਸੇ ਹਿੰਦੂ, ਮੁਸਲਮਾਨ ਤੇ ਇਸ ਤੋਂ ਇਲਾਵਾ ਕੁਝ ਵੀ ਦੇਖਣ ਨੂੰ ਨਹੀਂ ਮਿਲਦਾ। ਇੰਨੀ ਜ਼ਿਆਦਾ ਨਫ਼ਰਤ ਫੈਲਾਈ ਜਾ ਰਹੀ ਹੈ ਕਿ ਦੰਗੇ ਹੋ ਜਾਣ, ਲੇਕਿਨ ਖੁਦ ਕੁਝ ਨਹੀਂ ਕਰਨਾ ਇਹਨਾਂ ਨੇਤਾਵਾਂ ਨੇ, ਬਸ ਬਲਦੀ ਵਿੱਚ ਹੱਥ ਸੇਕਣੇ ਨੇ। ਇਹ ਇਹੋ ਹੀ ਤਾਂ ਚਾਹੁੰਦੇ ਨੇ ਕਿ ਕੋਈ ਨਾ ਕੋਈ ਬਖੇੜਾ ਖੜਾ ਕਰਕੇ ਲੋਕਾਂ ਦਾ ਧਿਆਨ ਆਪਣੇ ਤੋਂ ਹਟਾ ਕੇ ਊਲ ਜਲੂਲ ਗੱਲਾਂ ਉੱਤੇ ਲਗਾਈ ਰੱਖੀਏ ਤੇ ਫਿਰ ਵੋਟਾਂ ਦੀ ਰਾਜਨੀਤੀ ਖੇਡਾਂਗੇ। ਲੋਕੋ, ਹੁਣ ਤਾਂ ਸਿੱਖ ਲਓ ਕੁਝ। ਇਹ ਸਾਰੇ ਹਿੰਦੂ ਬਾਬੇ ਆਏ ਦਿਨ ਇਹਨਾਂ ਦੀਆਂ ਨੌਟੰਕੀਆਂ ਦੇਖਣ ਨੂੰ ਮਿਲਦੀਆਂ ਨੇ ਟੀਵੀ ਉੱਤੇ। ਇਹ ਬਾਬੇ ਰੱਜੇ ਪੁੱਜਿਆਂ ਦੇ ਨੇ, ਇਹ ਬਾਬੇ ਗਰੀਬਾਂ ਦੇ ਕੁਝ ਨਹੀਂ ਲੱਗਦੇ। ਨਹੀਂ ਤਾਂ ਜਿਨ੍ਹਾਂ ਕੋਲ ਕਰੋੜਾਂ ਅਰਬਾਂ ਤੋਂ ਵੀ ਜ਼ਿਆਦਾ ਦੀ ਧਨ ਦੌਲਤ ਹੋਵੇ, ਉਹ ਬਾਬੇ ਹੁਣ ਤੱਕ ਤਾਂ ਲੋਕਾਂ ਲਈ ਕੀ ਕੁਝ ਨਹੀਂ ਕਰ ਸਕਦੇ ਸੀ। ਲੇਕਿਨ ਉਹਨਾਂ ਨੇ ਕੁਝ ਨਹੀਂ ਕਰਨਾ। ਜੇ ਜੇਕਰ ਇਹ ਲੋਕਾਂ ਦੀ ਮਦਦ ਕਰ ਦਿੰਦੇ, ਫਿਰ ਅਸੀਂ ਵੀ ਮੰਨਦੇ ਕਿ ਇਹ ਭਾਵੇਂ ਲੋਕਾਂ ਨੂੰ ਬੇਵਕੂਫ ਹੀ ਬਣਾਉਂਦੇ ਨੇ, ਉਹਨਾਂ ਤੋਂ ਪੈਸੇ ਠੱਗਦੇ ਨੇ, ਲੇਕਿਨ ਅੱਜ ਇਹਨਾਂ ਨੇ ਲੋਕਾਂ ਦੀ ਮਦਦ ਦਾ ਹੱਥ ਅੱਗੇ ਵਧਾ ਕੇ ਸਾਡੀਆਂ ਅੱਖਾਂ ਤੋਂ ਪੱਟੀਆਂ ਉਤਾਰ ਦਿੱਤੀਆਂ। ਲੇਕਿਨ ਇਹ ਤਾਂ ਖੁੱਲੀਆਂ ਅੱਖਾਂ ਨਾਲ ਦੇਖਣ ਵਾਲਾ ਸੁਪਨਾ ਹੈ ਤੇ ਅਜਿਹਾ ਸੁਪਨਾ ਕਦੇ ਵੀ ਸੱਚ ਨਹੀਂ ਹੋ ਸਕਦਾ। ਇਹ ਹਮੇਸ਼ਾ ਸੁਪਨਾ ਹੀ ਰਹਿਣਾ। ਜਦੋਂ ਤੱਕ ਸਾਡੇ ਦੇਸ਼ ਦੇ ਵਿੱਚ ਇਹ ਅਖੌਤੀ ਬਾਬੇ ਰਹਿਣਗੇ, ਸਾਡਾ ਦੇਸ਼ ਕਦੇ ਵੀ ਤਰੱਕੀਆਂ ਦੇ ਰਾਹਾਂ ਉੱਤੇ ਨਹੀਂ ਪੈ ਸਕਦਾ। ਬਾਬਿਆਂ ਕੋਲ ਜਾਣ ਵਾਲਾ ਪੈਸਾ ਜੇਕਰ ਸਾਡੇ ਦੇਸ਼ ਦੇ ਵਿਕਾਸ ਦੇ ਉੱਪਰ ਲੱਗਦਾ, ਤਾਂ ਅੱਜ ਸਾਡਾ ਦੇਸ਼ ਪੱਚੀ ਤੀਹ ਸਾਲ ਪਹਿਲਾਂ ਹੀ ਇੱਕ ਆਧੁਨਿਕ ਦੇਸ਼ ਬਣ ਕੇ ਉੱਭਰ ਸਕਦਾ ਸੀ। ਵੈਸੇ ਆਪਣਾ ਨਾਮ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਆ, ਜੋ ਕਿ ਇੱਕ ਵਧੀਆ ਗੱਲ ਵੀ ਹੈ, ਪਰ ਹਾਲੇ ਤੱਕ ਸਾਡੇ ਕੋਲ ਬੁਨਿਆਦੀ ਸਹੂਲਤਾਂ ਵੀ ਨਹੀਂ ਹੈ। ਸਾਡੇ ਵਰਗੇ ਸਮਾਰਟ ਸਿਟੀਆਂ ਵਿੱਚ ਰਹਿਣ ਵਾਲਿਆਂ ਦੀਆਂ ਸੜਕਾਂ ਦਾ ਇਹ ਹਾਲ ਇੰਜ ਹੈ ਜਿਵੇਂ ਕਿ ਸੰਨ ਸੱਤਰ ਦੀਆਂ ਬਣੀਆਂ ਹੋਣ। ਖੈਰ ਜੋ ਵੀ ਹੈ, ਪੰਜਾਬ ਦੇ ਹਾਲਾਤ ਜੇਕਰ ਅੱਜ ਅਜਿਹੇ ਨਾ ਹੁੰਦੇ ਤਾਂ ਇਹਨਾਂ ਦੋ ਪਰਸੈਂਟ ਵਾਲਿਆਂ ਨੇ ਹੀ ਪੂਰੇ ਦੇਸ਼ ਦਾ ਭਾਰ ਆਪਣੇ ਸਿਰ ਉੱਤੇ ਲੈ ਲੈਣਾ ਸੀ, ਜਿਨ੍ਹਾਂ ਨੂੰ ਇਹ ਅੱਤਵਾਦੀ ਤੇ ਨਸ਼ੇੜੀ ਬਣਾਉਣ ਦੀਆਂ ਨਾਕਾਮ ਕੋਸ਼ਿਸ਼ਾਂ ਵਿੱਚ ਆਏ ਦਿਨ ਲੱਗੇ ਰਹਿੰਦੇ ਨੇ। ਜੇਕਰ ਇੰਨਾ ਹੀ ਸਾੜਾ ਹੁੰਦਾ ਸਿੱਖਾਂ ਤੋਂ, ਤਾਂ ਉਹਨਾਂ ਵਾਂਗ ਰੀਸ ਕਰ ਲਓ, ਕਿਉਂਕਿ ਤੁਹਾਡੇ ਕੋਲ ਤਾਂ ਅੰਤਾਂ ਦੇ ਸੋਰਸਸ ਨੇ, ਅਨਲਿਮਟਿਡ ਪਾਵਰਸ ਨੇ, ਤੁਸੀਂ ਕੀ ਕੁਝ ਨਹੀਂ ਕਰ ਸਕਦੇ ਉਹਨਾਂ ਨਾਲ। ਲੇਕਿਨ ਇਹ ਸਿਰਫ ਲੋਕਾਂ ਨੂੰ ਤੜਫਦੇ ਹੋਏ ਦੇਖ ਸਕਦੇ ਨੇ ਤੇ ਅਹਿਸਾਨ ਕਰਨ ਵਾਸਤੇ ਉਹਨਾਂ ਦੀ ਮਦਦ ਕਰਦੇ ਨੇ ਤੇ ਉਸ ਮਦਦ ਨੂੰ ਵਾਰ-ਵਾਰ ਜਤਾਉਂਦੇ ਵੀ ਨੇ। ਮੈਂ ਹੈਰਾਨ ਆ ਕਿ ਮੋਦੀ ਸਾਹਿਬ ਜੋ ਆਸੇ-ਪਾਸੇ ਦੇਸ਼ਾਂ ਦੇ ਵਿੱਚ ਜੇਕਰ ਕੋਈ ਛਿੱਕ ਵੀ ਮਾਰ ਦੇਵੇ ਤਾਂ ਸਕਿੰਟਾਂ ਦੇ ਵਿੱਚ ਟਵੀਟ ਕਰ ਦਿੰਦੇ ਨੇ, ਪਰ ਪੰਜਾਬ ਹੁਣ ਕਿੰਨੇ ਹਫ਼ਤਿਆਂ ਤੋਂ ਪਾਣੀ ਵਿੱਚ ਡੁੱਬਿਆ ਹੋਇਆ ਹੈ, ਜੋ ਕਿ ਭਾਰਤ ਦਾ ਇੱਕ ਸਭ ਤੋਂ ਮਜ਼ਬੂਤ ਹਿੱਸਾ ਹੈ। ਉਸ ਦੇ ਨਾਲ ਬਾਹਰ ਵਾਲਿਆਂ ਵਰਗਾ ਸਲੂਕ ਆਖਿਰ ਕਿਉਂ ਕੀਤਾ ਜਾ ਰਿਹਾ ਹੈ? ਸਿਰਫ ਅੰਬਾਨੀਆਂ ਅਦਾਨੀਆਂ ਦੇ ਮਗਰ ਲੱਗ ਕੇ, ਕਿਉਂਕਿ ਪੰਜਾਬ ਨੇ ਉਹਨਾਂ ਨੂੰ ਉਹਨਾਂ ਦੇ ਮਨ ਦੀ ਕਦੇ ਕਰਨ ਨਹੀਂ ਦਿੱਤੀ, ਕਿਉਂਕਿ ਸਰਦਾਰਾਂ ਨੇ ਇੰਨਾ ਟੁੱਚੇ ਅਰਬ ਖਰਬ ਪਤੀਆਂ ਤੇ ਟੁੱਚੀਆਂ ਸੋਚਾਂ ਰੱਖਣ ਵਾਲੇ ਚਵਲਾਂ ਸਾਹਮਣੇ ਹਾਰ ਕਦੇ ਵੀ ਨਹੀਂ ਮੰਨੀ ਤੇ ਹਿੱਕਾ ਤਾਣ ਕੇ ਹਮੇਸ਼ਾ ਉਹਨਾਂ ਦੇ ਅੱਗੇ ਖੜੇ ਹੋ ਗਏ। ਕਿਉਂਕਿ ਪੰਜਾਬ ਹਾਲੇ ਵੀ ਜਾਗਦੇ ਜ਼ਮੀਰਾਂ ਵਾਲਾ ਰਾਜ ਹੈ ਤੇ ਸਾਡੇ ਵਿੱਚ ਭਾਵੇਂ ਕਈ ਵਾਰ ਲੱਖ ਮਤਭੇਦ ਹੋ ਜਾਣ, ਲੇਕਿਨ ਮੁਸੀਬਤ ਦੇ ਵੇਲੇ ਅਸੀਂ ਕਦੇ ਵੀ ਕਿਸੇ ਨੂੰ ਡੇਗਦੇ ਨਹੀਂ, ਬਲਕਿ ਉਸ ਦਾ ਸਾਥ ਨਿਭਾਉਂਦੇ ਆ। ਇਹੀ ਸਾਡੇ ਗੁਰਾਂ ਦੀ ਦਿੱਤੀ ਹੋਈ ਸਾਨੂੰ ਸਭ ਤੋਂ ਕੀਮਤੀ ਦਾਤ ਹੈ ਕਿ ਹਮੇਸ਼ਾ ਸਰਬੱਤ ਦਾ ਭਲਾ ਮੰਗੋ, ਤੇ ਸਰਬੱਤ ਦੇ ਭਲੇ ਦੇ ਵਿੱਚ ਸਿਰਫ ਸਾਡਾ ਭਾਰਤ ਦੇਸ਼ ਹੀ ਨਹੀਂ ਬਲਕਿ ਇਹ ਪੂਰੀ ਦੁਨੀਆ ਆਉਂਦੀ ਹੈ। ਇਸੇ ਲਈ ਸਿੱਖ ਬਿਨਾਂ ਕਿਸੇ ਡਰ ਤੋਂ ਦੂਜੇ ਦੇਸ਼ਾਂ ਵਿੱਚ ਜਾ ਕੇ ਲੋਕਾਂ ਦੀ ਮਦਦ ਕਰਦੇ ਨੇ ਤੇ ਆਪਣੇ ਗੁਰਾਂ ਦੇ ਸਿਖਾਏ ਮਾਰਗ ਉੱਤੇ ਚੱਲਦੇ ਹੋਏ ਲੋਕਾਂ ਦਾ ਭਲਾ ਕਰਦੇ ਨੇ।